ਧਾਰ। ਜਗਤੁ ਜਲੰਦਾ ਰਖ ਲੈ, ਜਗਤੁ ਜਲੰਦਾ ਰਖ ਲੈ। ਕਿਸੇ ਵੀ ਮੁਸ਼ਕਲ ਸਮੇਂ ਸਿੱਖ ਅਰਦਾਸ ਕਰਦਾ ਹੈ, ਖੁਸ਼ੀ ਦੇ ਸਮੇਂ ਵੀ ਅਰਦਾਸ ਕਰਦਾ ਹੈ। ਪਿਛਲੇ ਦਿਨਾਂ ਤੋਂ ਸ੍ਰੀ ਗੁਰੂ ਸਿੰਘ ਸਭਾ ਮਾਲਟਨ ਵਿਖੇ ਸਮੁੱਚੀਆਂ ਸੰਗਤਾਂ ਵੱਲੋਂ, ਗੁਰੂ ਕੇ ਪ੍ਰੇਮੀਆਂ ਵੱਲੋਂ, ਵਜ਼ੀਰਾਂ ਵੱਲੋਂ ਪੰਜਾਬ ਦੇ ਭਲੇ ਦੀਆਂ ਅਰਦਾਸਾਂ ਹੋ ਰਹੀਆਂ ਨੇ। ਜੋ ਪੰਜਾਬ ਉੱਪਰ ਪਾਣੀ ਦਾ ਕਹਿਰ ਚੱਲ ਰਿਹਾ ਹੈ, ਰੋਜ਼ ਗੁਰੂ ਦੇ ਚਰਨਾਂ 'ਚ ਗੁਰੂ ਕੇ ਵਜ਼ੀਰ ਅਰਦਾਸ ਬੇਨਤੀ ਕਰ ਰਹੇ ਨੇ ਔਰ ਗੁਰੂ ਸੁਣਦਾ ਹੈ। ਹੇ ਸਤਿਗੁਰੂ, ਬਖਸ਼ਿਸ਼ ਕਰੋ। ਇਹ ਕੁਦਰਤ ਦਾ ਜੋ ਕਹਿਰ ਵਰਤ ਰਿਹਾ ਹੈ ਪੰਜਾਬ ਤੇ ਹੜ੍ਹਾਂ ਦਾ, ਇਹਨੂੰ ਠੱਲ ਪਏ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁੱਚ ਉਪਾਏ, ਦੁੱਖ ਦਾਰਦ ਭੰਨ ਧਰ। ਹੇ ਸਤਿਗੁਰੂ, ਰੱਖ ਲੈ ਆਪਣੀ ਕਿਰਪਾ ਧਾਰ, ਕਿਰਪਾ ਧਾਰ। ਜਗਤੁ ਜਲੰਦਾ ਰਖ ਲੈ, ਜਗਤੁ ਜਲੰਦਾ ਰਖ ਲੈ। ਜਗਤੁ ਜਲੰਦਾ ਰਖ ਲੈ, ਜਗਤੁ ਜਲੰਦਾ ਰਖ ਲੈ। ਆਪਣੀ ਕਿਰਪਾ ਧਾਰ। ਆਪਣੀ ਕਿਰਪਾ ਧਾਰ। ਜਗਤੁ ਜਲੰਦਾ ਰਖ ਲੈ, ਜਗਤੁ ਜਲੰਦਾ ਰਖ ਲੈ।